ਚੋਣ ਕਮਿਸ਼ਨ ਨੇ ਸ਼ਨੀਵਾਰ ਦੀ ਈਵੀਐਮ ਚੁਣੌਤੀ ਦੇ ਲਈ ਉੱਤਰ ਪ੍ਰਦੇਸ਼, ਪੰਜਾਬ ਅਤੇ ਉੱਤਰਾਖੰਡ ਦੇ ਸਟਰੋਂਗ ਰੂਮ ਤੋਂ ਚੌਦਾਂ ਇਲੈਕਟ੍ਰੋਨਿਕ VOTING machine ਯਾਨੀ ਈਵੀਐਮ ਮੰਗਾਈਆਂ ਨੇ, ਜਿਨ੍ਹਾਂ ਦੀ ਵਰਤੋਂ ਹਾਲ ਹੀ ਵਿੱਚ ਹੋਈ ਵਿਧਾਨ ਸਭਾ ਚੋਣਾਂ ਵਿੱਚ ਕੀਤਾ ਗਿਆ ਸੀ। ਈਵੀਐਮ ਨੂੰ ਹੈਕ ਕਰਨ ਦੀ ਇਸ ਚੁਣੌਤੀ ਵਿੱਚ ਕਾਂਗਰਸ ਅਤੇ ਮਾਰਕਸਵਾਦੀ ਕਮਿਊਨਿਸਟ ਪਾਰਟੀ ਹਿੱਸਾ ਲਏਗੀ। ਦੋਹਾਂ ਦਲਾਂ ਨੇ ਚੁਣੌਤੀ ਦੇ ਦੌਰਾਨ ਹੈਕਿੰਗ ਲਈ ਈਵੀਐਮ ਦੇ ਬਾਰੇ ਵਿੱਚ ਆਪਣੀ ਪਹਿਲ ਨਹੀਂ ਦੱਸੀ ਹੈ। ਅਜਿਹੇ ਵਿੱਚ ਕਮਿਸ਼ਨ ਨੇ ਚੌਦਾਂ ਮਸ਼ੀਨਾਂ ਦਿੱਲੀ ਮੰਗਵਾਈਆਂ ਨੇ। ਇਹ ਮਸ਼ੀਨਾਂ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ, ਗੌਤਮ ਬੁੱਧ ਨਗਰ, ਪੰਜਾਬ ਦੇ ਪਟਿਆਲਾ ਅਤੇ ਬਠਿੰਡਾ, ਉੱਤਰਾਖੰਡ ਦੇ ਦੇਹਰਾਦੂਨ ਤੋਂ ਮੰਗਾਈਆਂ ਗਈਆਂ ਨੇ। ਚੋਣ ਕਮਿਸ਼ਨ ਦੇ ਸੂਤਰਾਂ ਨੇ ਕਿਹਾ ਕਿ ਇਸ ਚੁਣੌਤੀ ਵਿੱਚ ਹਿੱਸਾ ਲੈਣ ਵਾਲਾ ਹਰ ਸਿਆਸੀ ਦਲ ਵਧੇਰੇ ਚਾਰ ਈਵੀਐਮ ਦੀ ਵਰਤੋਂ ਕਰ ਸਕਦਾ ਹੈ, ਪਰ ਹੋਰ ਚਾਰ ਮਸ਼ੀਨਾਂ ਬੈਕਅਪ ਦੇ ਤੌਰ ਤੇ ਰੱਖੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਈਵੀਐਮ ਹੈਕ ਕਰਨ ਦੀ ਚੋਣ ਕਮਿਸ਼ਨ ਦੀ ਚੁਣੌਤੀ ਸ਼ਨੀਵਾਰ ਸਵੇਰੇ ਦਸ ਵਜੇ ਸ਼ੁਰੂ ਹੋਏਗੀ ਅਤੇ ਦੁਪਹਿਰ ਦੋ ਵਜੇ ਖਤਮ ਹੋਏਗੀ। ਅਜਿਹੇ ਵਿੱਚ ਦੋਵਾਂ ਦਲਾਂ ਦੇ ਲਈ ਦੋ ਵੱਖ-ਵੱਖ ਕਾਊਂਟਰ ਬਣਾਏ ਗਏ ਨੇ।